ਜਿਵੇਂ ਤੂੰ ਗੱਲਾਂ ਕਰ ਰਿਹਾ ਨਾ ਵੀ ਭਾਈ manpreet singh ਉਹ ਤੋਂ ਮੈਨੂੰ ਕੋਈ ਭੈ ਹੈ, ਡਰ ਹੈ ਕਿ ਮੈਨੂੰ ਕੋਈ ਮੈਨੂੰ ਵੱਢ ਨਾ ਦੇਣ, ਮੈਨੂੰ ਮਾਰ ਨਾ ਦੇਣ, ਐਦਾਂ ਦੀਆਂ ਕੋਈ ਗੱਲਾਂ ਬਾਤਾਂ ਨਹੀਂ। ਮੀਡੀਆ ਦੇ ਰੂਬਰੂ ਹੋ ਕੇ ਆਪਣੇ ਪਖੰਡ ਨੂੰ ਸਵੀਕਾਰ ਕਰ ਲਾ। ਉਹ dsp ਬਣ ਕੇ ਔਨ ਡਿਊਟੀ ਚੌਕੀਆਂ ਲਾ ਕੇ ਵੱਖਰੇ ਤੌਰ 'ਤੇ ਲੋਕਾਂ ਦੀ ਜ਼ਿੰਦਗੀ ਨਾਲ ਖੇਡ ਰਿਹਾ ਹੈ। ਪੀਰਾਂ, ਫਕੀਰਾਂ, ਦੇਵਤਿਆਂ ਦੀਆਂ ਫੋਟੋਆਂ ਲਾ ਕੇ ਅੰਦਰ ਧੰਦੇ ਵੀ ਚਲਾਏ ਹੋਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਪਾਖੰਡੀ ਬਾਬਿਆਂ ਨੂੰ ਲੈ ਕੇ, ਕਿਉਂਕਿ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਸੋਸ਼ਲ ਮੀਡੀਆ ਦੇ ਉੱਤੇ ਅਨੇਕਾਂ ਇਹਨਾਂ ਪਖੰਡੀ ਬਾਬਿਆਂ ਦੀਆਂ ਵੀਡੀਓਜ਼ ਲਗਾਤਾਰ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਵਾਇਰਲ ਵੀ ਇਹਨਾਂ ਬਾਬਿਆਂ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ, ਕਿਉਂਕਿ ਸੋਸ਼ਲ ਮੀਡੀਆ ਦਾ ਪੂਰਾ ਸਹਾਰਾ ਲਿਆ ਜਾ ਰਿਹਾ। ਰੀਲਾਂ ਇਹਨਾਂ ਦੇ ਵੱਲੋਂ ਪੁੱਛਾਂ ਕੱਢਣ ਸਮੇਂ ਦੀਆਂ ਰੀਲਾਂ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀਆਂ ਜਾਂਦੀਆਂ ਨੇ, ਤਾਂ ਕਿ ਜਿੰਨੇ ਲੋਕ ਇਹਨਾਂ ਪਖੰਡੀਆਂ ਨੂੰ ਦੇਖਣਗੇ ਓਨੇ ਹੀ ਇਹਨਾਂ ਡੇਰਿਆਂ ਦੇ ਵਿੱਚ ਭੀੜ ਹੋਵੇਗੀ। ਲਗਾਤਾਰ ਸ਼ਿਵਮ ਬਾਬੇ ਨੂੰ ਲੈ ਕੇ ਜਿਹੜਾ ਕਿ ਦੇਖਿਆ ਜਾ ਰਿਹਾ ਹੈ ਕਿ ਉਸ ਦਾ ਵਿਰੋਧ ਹੋਇਆ, ਇੱਥੋਂ ਤੱਕ ਕਿ ਉਸਦੇ ਡੇਰੇ ਨੂੰ ਬੰਦ ਕਰਨ ਦੀ ਮੰਗ ਨੂੰ ਲੈ ਕੇ ਮੰਗ ਪੱਤਰ ਵੀ ਜਿਹੜਾ ਕਿ ਗੁਰੂ ਦੇ ਸਿੰਘਾਂ ਦੇ ਵੱਲੋਂ ਦਿੱਤਾ ਗਿਆ ਸੀ, ਜਿਹਦੇ ਚੱਲਦੇ ਹੁਣ ਸ਼ਿਵਮ ਬਾਬੇ ਦੇ ਵੱਲੋਂ ਜਿਹੜਾ ਕਿ ਗੁਰੂ ਦੇ ਸਿੰਘਾਂ ਤੋਂ ਹੱਥ ਜੋੜ ਕੇ ਮੁਆਫੀ ਮੰਗ ਲਈ ਗਈ ਹੈ, ਜਿਸ ਦਾ video ਵੀ ਤੁਹਾਨੂੰ ਦਿਖਾਇਆ ਗਿਆ ਸੀ। ਪਰ ਲਗਾਤਾਰ ਜਿਹੜਾ ਸ਼ਿਵਮ ਬਾਬੇ ਦਾ ਉਹ ਮਾਮਲਾ ਹੋਰ ਵੀ ਗਰਮਾਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਚੌਂਕੀ ਲਗਾਈ ਜਾਂਦੀ ਹੈ, ਚੌਂਕੀ ਦੇ ਵਿੱਚ ਆਵਾਜ਼ ਮਾਰ ਕੇ ਲੋਕਾਂ ਨੂੰ ਬੁਲਾਇਆ ਜਾਂਦਾ, ਪੁੱਛਾਂ ਕੱਢੀ ਜਾਂਦੀ ਹੈ, ਇੱਥੋਂ ਤੱਕ ਕਿ ਇਹਨਾਂ ਦੇ ਵੱਲੋਂ ਸਾਰਾ ਕੁਝ ਦੱਸ ਦਿੱਤਾ ਜਾਂਦਾ, ਤੁਹਾਡੇ ਘਰ ਦੇ ਵਿੱਚ ਕਿਸ ਦੀ ਮੌਤ ਹੋਈ ਸੀ, ਕੀ ਹੋਇਆ ਸੀ ਤੇ ਤੁਹਾਡੇ ਘਰ ਦੇ ਵਿੱਚ ਬਿਮਾਰੀ ਨਹੀਂ ਜਾ ਰਹੀ, ਆਹ ਦੁੱਖ ਤਕਲੀਫਾਂ ਅਜਿਹੀਆਂ ਜਿਹੜੀਆਂ ਕਿ ਵੀਡੀਓਜ਼ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਇਹਨਾਂ ਦੇ ਵੱਲੋਂ ਵਾਇਰਲ ਕੀਤੀਆਂ ਜਾ ਰਹੀਆਂ ਸਨ, ਜਿਸ ਕਰਕੇ ਇਸ ਦਾ ਵਿਰੋਧ ਜ਼ਿਆਦਾਤਰ ਤਾਂ ਵੀ ਹੋਇਆ ਕਿਉਂਕਿ ਇਸ ਦੇ ਵੱਲੋਂ ਮਹਿਲਾਵਾਂ ਦੇ ਨਾਲ ਕੁਝ ਵਿਵਹਾਰ ਜਿਹੜਾ ਕਿ ਗਲਤ ਕੀਤਾ ਗਿਆ ਸੀ, ਜਿਸ ਦੇ ਚੱਲਦੇ ਲਗਾਤਾਰ ਸ਼ਿਵਮ ਬਾਬੇ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਗੁੱਸਾ ਸੀ ਤੇ ਦੂਜੇ ਪਾਸੇ ਗੁਰੂ ਦੇ ਸਿੰਘ ਲਗਾਤਾਰ ਇਸ ਬਾਬੇ ਨੂੰ ਜਿਹੜਾ ਕਿ ਇਸ ਗੱਲ ਨੂੰ ਲੈ ਕੇ ਵਰਜਦੇ ਸੀ ਕਿ ਜਿਸ ਤਰੀਕੇ ਦੇ ਨਾਲ ਤੂੰ ਪੁੱਛਾ ਕਰਦਾ ਹੈ ਕਿ ਵਾਕਈ ਤੁਹਾਡੇ ਵਿੱਚ ਕੁਛ ਆਉਂਦਾ ਜਾਂ ਫਿਰ ਬੀੜੀਆਂ ਸਿਗਰਟਾਂ ਦਾ ਸੇਵਨ ਕੀਤਾ ਜਾਂਦਾ, ਇੱਥੋਂ ਤੱਕ ਕਿ ਸਿਰ ਵੀ ਘੁਮਾਇਆ ਜਾਂਦਾ। ਜਿਸ ਤੋਂ ਬਾਅਦ ਹੁਣ ਸ਼ਿਵਮ ਬਾਬੇ ਨੇ ਤੌਬਾ ਕਰ ਦਿੱਤੀ ਹੈ। ਪਰ ਇੱਕ ਹੋਰ video ਜਿਹੜਾ ਕਿ ਸਾਹਮਣੇ ਆਇਆ, ਆਓ ਦੇਖਦੇ ਹਾਂ।
ਇੱਕ ਮੈਂ ਨਾ ਬੇਨਤੀ ਕਰਨੀ ਚਾਹੁੰਦਾ, ਜਿਹੜਾ ਸ਼ਿਵਨਾਥ ਬਾਬਾ ਹੈ, ਸ਼ਿਵਨਾਥ ਹੈ ਜਾਂ ਸ਼ੁਭਮ ਹੈ ਜਾਂ ਉਹਦਾ ਕੀ ਨਾਮ ਹੈ, ਉਹ ਸਾਡਾ ਕੋਈ ਦੋਖੀ ਨਹੀਂ ਗਾ। ਨਾ ਤਾਂ ਮੇਰੀ ਉਹਦੇ ਨਾਲ ਦੁਸ਼ਮਣੀ ਹੈ ਅਤੇ ਨਾ ਉਹਦੀ ਮੇਰੇ ਨਾਲ ਦੁਸ਼ਮਣੀ ਹੈ। ਜੇ ਉਹ ਕਵੇ ਵੀ ਭਾਈ ਮੈਂ ਇੱਕ ਗੁਰੂ ਕੀਆਂ ਲਾਡਲੀਆਂ ਫੌਜਾਂ nihang singh ਜਥੇਬੰਦੀਆਂ 96 ਕਰੋੜੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਔਰ ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਜੀ, ਉਹਨਾਂ ਦੀਆਂ ਲਾਡਲੀਆਂ ਫੌਜਾਂ, ਉਹਨਾਂ ਨੂੰ ਮਾਫੀਨਾਮਾ ਉਹਨੇ ਲਿਖਿਆ, ਬਹੁਤ ਵਧੀਆ ਕੀਤਾ ਹੈ, ਕਿਉਂਕਿ ਹਰ ਪੰਥ ਦਾ ਕਾਰਜ ਬਣਦਾ ਹੈ। ਸਾਡੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਦਾ ਤਾਂ ਬਹੁਤ ਵੱਡਾ ਯੋਗਦਾਨ ਹੈ ਪਖੰਡਵਾਦ ਨੂੰ ਬੰਦ ਕਰਾਉਣ ਦਾ।
ਔਰ ਉਹਨਾਂ ਮਹਾਂਪੁਰਖਾਂ ਨੂੰ ਇੱਕ ਮਾਫੀਨਾਮਾ ਦੇ ਦਿੱਤਾ, ਬਾਬਾ ਜੀ ਤੇਰੇ ਨਾਲ ਮੇਰੀ ਲੜਾਈ ਨਹੀਂ, ਨਾ ਦੁਸ਼ਮਣੀ ਹੈ। ਵੇਖ, ਮੈਂ ਪਖੰਡਵਾਦ ਦੇ ਖਿਲਾਫ ਮੁੱਦਾ ਚੁੱਕਿਆ। ਮੀਡੀਆ ਦੇ ਰੂਬਰੂ ਹੋ ਕੇ ਜਾਂ ਤੇ ਆਪਣੇ ਪਖੰਡ ਨੂੰ ਕਬੂਲ ਕਰ ਲੈ, ਤੇ ਜਿਵੇਂ ਤੂੰ ਗੱਲਾਂ ਕਰ ਰਿਹਾ ਨਾ ਵੀ ਭਾਈ manpreet singh ਉਹ ਤੋਂ ਮੈਨੂੰ ਕੋਈ ਭੈ ਹੈ, ਡਰ ਹੈ ਵੀ ਮੈਨੂੰ ਕੋਈ ਮੈਨੂੰ ਵੱਢ ਨਾ ਦੇਣ, ਮੈਨੂੰ ਮਾਰ ਨਾ ਦੇਣ, ਐਦਾਂ ਦੀਆਂ ਕੋਈ ਗੱਲਾਂ ਬਾਤਾਂ ਨਹੀਂ। ਮੀਡੀਆ ਦੇ ਰੂਬਰੂ ਹੋ ਕੇ ਆਪਣੇ ਪਖੰਡ ਨੂੰ ਸਵੀਕਾਰ ਕਰ ਲਾ। ਪਖੰਡ ਦਾ ਪਰਦਾ ਫਾਸ਼ ਹੋਣਾ ਚਾਹੀਦਾ ਹੈ। ਇਹ ਬਿਲਕੁਲ ਨਹੀਂ ਚੱਲਣ ਦੇਣਾ ਤੇਰਾ ਕੰਮ, ਠੱਗ ਠੱਕਾ ਜੋ ਵੀ ਹੈ ਪਖੰਡ ਧਰਮ ਦੀ ਆੜ ਵਿੱਚ। ਔਰ ਦੂਜੇ ਜਿਹੜੇ ਬਾਬੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਜਿਵੇਂ ਕੁਲਾਰਾਂ ਵਾਲਾ ਤੇ ਇੱਕ dsp ਹੈ, ਔਨ ਡਿਊਟੀ ਹੈ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਐਸਐਸਪੀ ਸੰਗਰੂਰ ਨੂੰ, ਵੀ ਇੱਕ ਔਨ ਡਿਊਟੀ ਬੰਦਾ ਵੱਖਰਾ ਬਿਜ਼ਨਸ ਨਹੀਂ ਕਰ ਸਕਦਾ, ਕਾਨੂੰਨ ਨਹੀਂ ਇਹਨੂੰ ਇਜਾਜ਼ਤ ਦਿੰਦਾ। ਤੇ ਹਿੰਦੀ ਬਾਬਾ ਜਿਹੜਾ ਉਹ dsp ਬਣ ਕੇ ਔਨ ਡਿਊਟੀ ਚੌਕੀਆਂ ਲਾ ਕੇ ਵੱਖਰੇ ਤੌਰ 'ਤੇ ਲੋਕਾਂ ਦੀ ਜ਼ਿੰਦਗੀ ਨਾਲ ਖੇਡ ਰਿਹਾ ਹੈ, ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਸੋ ਮੇਰੀ ਕਿਸੇ ਵੀ ਬਾਬੇ ਨਾਲ ਦੁਸ਼ਮਣੀ ਨਹੀਂ, ਕਿਸੇ ਨਾਲ ਵੈਰ ਨਹੀਂ, ਨਾ ਉਹਨਾਂ ਦਾ ਮੇਰੇ ਨਾਲ ਵੈਰ ਹੈ। ਸੋ ਮੈਂ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਦੇ ਆਧਾਰ 'ਤੇ, ਕਿਉਂਕਿ ਧਰਤੀ 'ਤੇ ਪਹਿਲਾਂ ਵੀ ਬਹੁਤ ਕਰਮਕਾਂਡ ਸੀ, ਪਾਪ ਸੀਗੇ। ਸੁਣੀ ਪੁਕਾਰ ਦਤਾਰ ਪ੍ਰਭ ਸਤਿਗੁਰੂ ਨਾਨਕ ਜਗ ਮਾਹੇ ਪਠਾਇਆ। ਧਰਤੀ ਦੀ ਪੁਕਾਰ ਸੁਣ ਕੇ ਨਰਾਇਣ ਨੂੰ, ਆਪ ਨਰਾਇਣ ਕਲਾ ਧਰ ਜਗ ਮੈਂ ਪਰਵਰਿਓ, ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੂੰ ਸੰਸਾਰ 'ਤੇ ਆਉਣਾ ਪਿਆ। ਤੇ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਹਾਂ। Punjab ਵਿੱਚ ਰਹਿਣ ਵਾਲੀਆਂ ਸਿੱਖ ਸੰਗਤਾਂ, Punjab ਤੋਂ ਬਾਹਰ ਦੁਨੀਆ ਵਿੱਚ ਰਹਿਣ ਵਾਲੀ ਸਿੱਖ ਸੰਗਤ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਨੇ। ਹਿੰਦੂ ਵੀ ਸਾਡੇ ਵੀਰ ਨੇ, ਮੁਸਲਮਾਨ ਵੀ ਸਾਡੇ ਵੀਰ ਨੇ, ਈਸਾਈ ਵੀ ਸਾਡੇ ਵੀਰ ਨੇ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿੱਥੇ ਪਖੰਡ ਹੋ ਰਿਹਾ, ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਨੂੰ ਮੁੱਖ ਰੱਖ ਕੇ ਇਸ ਪਖੰਡ ਨੂੰ ਆਪਾਂ ਰਲ ਮਿਲ ਕੇ ਖਤਮ ਕਰੀਏ। Punjab ਦੇ ਵਿੱਚ 2 ਲੱਖ ਬਾਬਾ ਹੈ ਅੱਜ, ਔਰ 2 ਲੱਖ ਬਾਬੇ ਤੋਂ 2 ਲੱਖ ਬਾਬੇ ਪਲੱਸ ਹੈ। ਔਰ ਮੈਂ ਕਹਾਂ ਵੀ 1 ਲੱਖ ਬਾਬਾ ਤਾਂ ਉਹ ਹੈ ਜਿਹੜਾ ਬੰਦਿਆਂ ਤੋਂ ਬੁੜੀਆਂ ਬਣ ਕੇ ਚੂੜੀਆਂ ਪਾ ਕੇ ਉਹਨਾਂ ਨੇ ਠੱਗ ਠੱਗੇ ਚਲਾਏ ਨੇ। ਇੱਕ ਵੱਡੀ ਮੈਂ ਤੁਹਾਨੂੰ ਗੱਲ ਦੱਸਦਾ, ਬਹੁਤ ਸਾਰੇ ਇੱਦਾਂ ਦੇ ਬਾਬੇ ਨੇ ਜਿਨ੍ਹਾਂ ਨੇ ਪੀਰਾਂ ਫਕੀਰਾਂ ਦੇਵਤਿਆਂ ਦੀਆਂ ਫੋਟੋਆਂ ਲਾ ਕੇ ਅੰਦਰ ਧੰਦੇ ਵੀ ਚਲਾਏ ਹੋਏ ਨੇ, ਅੱਡੇ ਵੀ ਚੱਲ ਰਹੇ ਨੇ, ਉੱਥੇ ਬਹੁਤ ਕੁਛ ਹੁੰਦਾ। ਸੋ ਬੇਨਤੀ ਹੈ ਬੰਦ ਕਰ ਦਿਓ ਸਾਰਾ ਕੁਛ।
ਇਕੱਲਾ ਸ਼ਿਵਨਾਥ ਨਾਲ ਨਹੀਂ ਸਾਡਾ, ਜਿੰਨੇ ਵੀ ਬਾਬੇ ਆ ਸਾਰਿਆਂ ਨਾਲ ਹੀ। ਜੇ ਤਾਂ ਸਮਝੋਗੇ ਪੰਗਾ ਪੰਗਾ ਪੈਣਾ, ਪੰਗਾ ਸਮਝ ਲਓ। ਜੇ ਕਹੋਗੇ ਸਾਡਾ ਭਰਾ ਸਾਨੂੰ ਇਸ ਚੀਜ਼ ਤੋਂ ਰੋਕ ਰਿਹਾ, ਸਹੀ ਜੋ ਗਲਤ ਕਰ ਰਹੇ ਹੋ, ਸਾਨੂੰ ਸਹੀ ਰਾਹ ਪਾ ਰਿਹਾ, ਤੇ ਤਾਂ ਵੀ ਤੁਸੀਂ ਆਪ ਹਟ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।